ਤੂੰ ਬੋਲਦੀ ਭੂਆ ਜੀ, ਮੇਰੇ ਪੱਖੇ ਦੁਖੀ ਜਾਂਦੇ।
ਹੈਲੋ ਜੀ, ਹੋਰ ਸਾਰੇ ਕਿਵੇਂ ਹੋ ਜੀ? APNA PUNJAB ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ please like and subscribe the channel ਤੇ ਵੱਧ ਚੜ੍ਹ ਕੇ ਆਪਣੇ ਚੈਨਲ ਨੂੰ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਫੈਮਿਲੀ 'ਚ ਆਪਣੇ ਚੈਨਲ ਨੂੰ ਫੈਲਾਓ। ਅੱਜ ਆਪਾਂ ਲੈ ਕੇ ਆਏ ਹਾਂ ਮਿਕਸ ਸੂਟਾਂ ਦੀ ਵੀਡੀਓ ਜੀ। ਮੈਂ ਸਾਰੇ ਵੈਰਾਈਟੀ ਮਿਲੂ ਇਹ 'ਚ ਹੁਣ ਅੱਜ ਦੀ ਵੀਡੀਓ 'ਚ ਆਪਣੇ 'ਚ। ਤੇ ਆ ਪਹਿਲਾ ਸੂਟ ਦੇਖ ਲਓ ਮੰਮੀ, ਰੇਟ ਕੀ ਆ?
ਛੇ ਸੌ ਪੰਜਾਹ।
ਇਹ ਸਾਢੇ ਛੇ ਸੌ ਦਾ ਸੂਟ ਆ ਜੀ, ਦੇਖ ਲਓ।
ਵਧੀਆ ਅਲਪੈਨ ਦਾ, ਇੱਥੇ ਬੁਰ ਨਹੀਂ ਆਉਂਦਾ।
ਅਲਪੈਨ ਦਾ ਹੈਵੀ ਸੂਟ ਹੈ ਜੀ ਇਹ। ਆਹ ਦੁਪ ਉਹ ਆ ਸਟਾਲ।
ਆ ਆਹ ਇਹਦਾ ਸਟਾਲ ਹੈ।
ਸਾਢੇ ਛੇ ਸੌ 'ਚ ਆਪਾਂ ਸਟਾਲ ਦਾ ਸਟਾਲ ਵਾਲਾ ਸੂਟ ਦਿੰਦੇ ਹਾਂ ਜੀ ਅਲਪਾਈਨ ਦਾ।
ਬੁਰ ਬਾਰ ਕੁਛ ਨਹੀਂ ਆਉਂਦਾ।
ਕੁਆਲਿਟੀ ਪੂਰੀ ਹਾਈ ਹੈ ਇਹਦੀ।
ਅਗਲਾ ਕਲਰ ਆ ਗਿਆ।
ਕਲਰ ਸੇਮ ਆ ਸਾਰੇ ਜੀ, ਤੁਸੀਂ ਆਪ ਵੀਡੀਓ 'ਚ ਦੇਖ ਲਓ ਜੀ।
ਤੁਸੀਂ ਕਹੋਗੇ ਹੌਲੀ ਬੋਲ ਰਹੇ ਹੋ, ਮੇਰੇ ਨਾ ਅਸਲ ਵਿੱਚ ਜੀ ਪੇਟ ਨੂੰ ਨਾ ਸੋਜਸ਼ ਆਈ ਪਈ ਹੈ। ਸਾਗ ਖਾ ਲਿਆ, ਸਾਗ ਹਜਮ ਨਹੀਂ ਆਇਆ। ਆ ਗਿਆ ਜੀ ਕਲਰ, ਆ ਵਾਈਨ ਜੀ ਦੀ ਬਾਟਮ ਹੈ। ਆ ਦੇਖੋ ਜੀ, ਆ ਇਹਦਾ ਸਾਲ ਹੈ ਜੀ।
ਆਹ ਦੇਖੋ ਸਟਾਲ।
ਜਿਹੜੀ ਕਮੀਜ਼ ਦੀ ਲੰਬਾਈ ਹੈ ਜੀ ਉਹ ਸੰਤਾਲੀ ਇੰਚ ਹੈ
ਕਮੀਜ਼ ਦੀ ਲੰਬਾਈ ਜੀ ਸੰਤਾਲੀ ਇੰਚ ਹੈ ਜੀ।
ਤੇ ਚੌੜਾਈ ਦਾ ਕੋਈ ਇਸ਼ੂ ਨਹੀਂ। ਤੇ ਕੋਈ ਇੱਧਰ ਕਰਦੇ ਮਾੜਾ ਜਿਹਾ।
ਜੀ ਸਰ।
ਇਹ ਸਟੋਲ ਸੂਟ ਚੱਲ ਰਹੇ ਆ ਜੀ ਸਾਢੇ ਛੇ ਸੌ।
ਇਹ ਆਪਣੇ ਤਿੰਨ ਸੂਟ ਆ ਨਾ?
ਇਹ ਤਿੰਨ ਸੂਟ।
ਆਹ ਆਪਣੇ ਤਿੰਨ ਸੂਟ ਆ ਜੀ। ਰੇਟ ਇਹਨਾਂ ਦਾ ਸਾਢੇ ਤਿੰਨ ਸੌ ਰਿਹਾ ਜੀ, ਸੋਰੀ ਸਾਢੇ ਛੇ ਸੌ।
ਕਾਫੀ ਕਲਰ, ਕਾਫੀ।
ਅਤੇ ਕਾਫੀ ਇਹਦੀ ਬਾਟਮ ਹੈ ਜੀ।
ਆਹ ਸੌਲ ਹੈ ਜੀ, ਬੁਰ ਬਾਰ ਇਹਦੇ ਕੁਛ ਨਹੀਂ ਆਉਂਦਾ।
ਬੁਰ ਕੋਈ ਨਹੀਂ ਜੀ। ਪਹਿਲਾਂ ਵੀ ਆਪਾਂ ਸੂਟ ਲਿਆ ਕੇ ਵੇਚਿਆ ਅਤੇ ਕਸਟਮਰਾਂ ਦਾ ਬਹੁਤ ਪੋਜ਼ੀਟਿਵ ਰਿਵਿਊ ਰਿਹਾ ਇਹ 'ਚ। ਹੁਣ ਅਗਲੇ ਡਿਫਰੈਂਟ ਸੂਟ।
ਇਹ ਚੱਲਣਗੇ ਸਾਢੇ ਅੱਠ ਸੌ 'ਚ।
ਇਹ ਸਾਢੇ ਅੱਠ ਸੌ 'ਚ ਸੂਟ ਹੈ ਜੀ।
ਇਹ ਵੈਰਾਈਟੀ ਨਵੀਂ ਕਰਕੇ ਜੀ ਇਹ ਬਹੁਤ ਵਿਕ ਰਹੀ ਹੈ ਆਪਣੇ ਕੋਲ, ਵੀ ਕਸਟਮਰਾਂ ਦੀ ਇਹ ਪਸੰਦ ਬਣੀ ਹੋਈ ਹੈ।
ਇਹ ਚੈੱਕਮੇਟ ਆ ਗਿਆ ਜੀ। ਕੁਛ ਚੈੱਕਮੇਟ ਆ, ਕੁਛ 'ਚ ਉਹ ਵੀ ਆ ਡਿਜ਼ਾਈਨਿੰਗ ਆ। ਬੈਕ ਸਾਈਡ
ਹੂੰ ਖੜ ਜਾ, ਇਹਦੀ ਸਲਵਾਰ ਇੱਧਰ ਲਓ।
ਆ ਸੇ ਫਰੰਟ ਹੈ।
ਇਹਦੀ ਸਲਵਾਰ ਦਾ ਨਾਲ ਬਖਾਇਆ ਮਾਰਿਆ ਹੋਇਆ ਨਾ।
ਹਾਂ, ਆਹ ਫਰੰਟ ਆ ਗਿਆ। ਆਹ ਦੇਖੋ ਜੀ, ਫਰੰਟ ਦੇਖੋ।
ਇਹ ਸਾਢੇ ਅੱਠ ਸੌ 'ਚ ਚੱਲਣਗੇ। ਦੀਪੂ ਖੋਲ ਦਿਆ ਕਰਨਾ, ਹੱਥ ਲਾ ਲਾ।
ਆਹ ਸਾਢੇ ਅੱਠ ਸੌ ਦੇ ਸੂਟ ਹੈ ਜੀ।
ਆ ਦੇਖੋ ਜੀ, ਨਾਲ ਚੈੱਕ ਬਣਿਆ ਹੋਇਆ ਇਹਦੇ ਮਗਰ ਮੂਹਰੇ ਐ ਚੈੱਕ ਹੈ। ਆ ਵਿਚਾਲੇ ਇਹਦੀ ਮਹਿੰਦੀ ਰੰਗਾ ਜੀ ਤੇ ਇਹਦੀ ਆਹ ਸਲਵਾਰ ਹੈ ਜੀ ਮਹਿੰਦੀ ਰੰਗੀ, ਤੇ ਆਹ ਇਹਦਾ ਸਟਾਲ ਹੈ ਜੀ, ਆਹ ਵਾਲਾ ਜੀ।
ਇਹ ਨਿਊ ਚੀਜ਼ ਹੈ ਜੀ ਚੈੱਕ 'ਚ।
ਬਹੁਤ ਸੋਹਣੇ ਨਵਾਂ ਚੈੱਕ 'ਚ ਡਿਜ਼ਾਈਨ ਹੈ ਇਹ, ਆਪਣੇ ਕੋਲ ਹੀ ਮਿਲਣਾ ਹੈ, ਤੁਹਾਨੂੰ ਕਿਤੇ ਮਿਲਣਾ ਨਹੀਂ। ਆਹ ਦੇਖੋ ਜੀ, ਇਹ ਸਾਢੇ ਅੱਠ ਸੌ 'ਚ ਹੈ ਜੀ। ਪਿਓਰ ਨੇ ਵੀਰੇ, ਇਹਨਾਂ ਦੇ ਵਿੱਚ ਬੁਰ ਬਾਰ ਕੁਛ ਨਹੀਂ ਆਉਂਦਾ।
ਇੱਕ ਇਹਦੇ ਵਿੱਚ ਆ ਗਿਆ ਜੀ ਆਹ ਵਾਲਾ ਕਲਰ।
ਇਹ ਨਿਊ ਜਿਹਾ ਕਲਰ ਹੈ ਜੀ, ਨਾ ਤੁਸੀਂ ਗ੍ਰੇ ਕਹਿ ਸਕਦੇ ਇਹਨੂੰ,
ਇਹ ਲਾਈਟ ਲਵੈਂਡਰ ਜਿਹਾ ਜੀ, ਲਵੈਂਡਰ ਜਿਹਾ ਕਲਰ ਦਾ ਵਿੱਚ ਆਹ ਰੰਗ ਹੈ।
ਸੋਹਣਾ ਲੱਗਦਾ ਅੱਖਾਂ ਨੂੰ ਇਹੋ ਜਿਹਾ ਕਲਰ ਜੀ ਇਹ।
ਆਹ ਲਵੈਂਡਰ ਹੈ ਜੀ, ਇਹ ਡੱਬੀ ਬਣੀ ਹੋਈ ਹੈ। ਆਹ ਸਾਈਡ ਤੇ ਬਾਂਹ ਗੀ ਤੇ ਮਗਰ ਇਹਦੇ ਡਿਜ਼ਾਈਨ ਨਹੀਂ ਹੈਗਾ ਜੀ, ਮਗਰ ਇਹਦੇ ਐਵੇਂ ਹੈ।
ਆਹ ਦੇਖੋ, ਆਹ ਚੀਜ਼ ਅਗਲੀ ਬਾਟਮ ਵਾਸਤੇ ਡਿਜ਼ਾਈਨਿੰਗ।
ਆ ਗਿਆ ਜਿਹਦਾ ਸਟਾਲ। ਇਹਨਾਂ ਸੂਟਾਂ ਤੇ ਬੁਰ ਬੁਰ ਬਿਲਕੁਲ ਨਹੀਂ ਆਉਂਦਾ ਜੀ।
ਸਾਢੇ ਅੱਠ ਸੌ ਰੇਟ ਹੈ ਨਾ ਮੰਮੀ ਜੀ?
ਹਾਂਜੀ, ਹਾਂ ਜੀ, ਬਹੁਤ ਸੋਹਣੀ ਨਵੀਂ ਲੁੱਕ ਹੈ ਜੀ।
ਸਾਢੇ ਅੱਠ ਸੌ ਰੇਟ ਹੈ ਇਹਨਾਂ ਦਾ ਜੀ।
ਓਨਲੀ ਸਾਢੇ ਅੱਠ ਸੌ। ਡੱਬੀਆਂ ਵਾਲੇ ਤਿੰਨ ਕਹਿ ਰਹੇ ਗਏ, ਦੋ ਹੀ ਰਹਿ ਗਏ ਡੱਬੀਆਂ ਵਾਲੇ, ਵਿਕ ਗਏ ਅੱਜ, ਵਿਕ ਗਏ ਹਨਾ, ਚਾਰ ਸੀ ਇਹ, ਦੋ ਵਿਕ ਗਏ ਫਿਰ ਅੱਜ।
ਦੋ ਹੀ, ਹਾਂ ਸਾਰੇ ਵਿਕ ਗਏ। ਹਾਂ,
ਆ ਵੀ ਸਾਢੇ ਅੱਠ ਸੌ ਚ ਆ ਗਿਆ ਜੀ, ਇਹਦਾ ਡਿਜ਼ਾਈਨ ਦਾ ਫਰਕ ਹੈ।
ਸਾਢੇ ਅੱਠ ਸੌ। ਦੇਖੋ ਨਵਾਂ ਡਿਜ਼ਾਈਨ
ਇਹਦੀ ਨਾਲ ਦੀ ਸਲਵਾਰ ਹੈ ਜੀ ਗ੍ਰੇ ਜੀ।
ਤੇ ਬਾਜ਼ੂ ਵਰਕ ਵੀ ਹੈ ਜੀ। ਆਹ ਦੇਖੋ ਉਹਦੇ ਬਾਜ਼ੂ ਵਰਕ ਜੀ, ਸੌਰੀ ਡਿਜ਼ਾਈਨ।
ਵਰਕ ਨਹੀਂ ਹੁੰਦਾ ਪੁੱਤ, ਡਿਜ਼ਾਈਨ ਹੁੰਦਾ। ਸੰਤਾਲੀ ਇਹ ਲੰਬਾਈ, ਸੰਤਾਲੀ ਆਪਾਂ ਇਹਨੂੰ ਰੱਖ ਸਕਦੇ ਹਾਂ ਜੀ ਲੰਬਾ।
ਆਹ ਦੇਖੋ ਕਿੰਨਾ ਤਗੜਾ ਡਿਜ਼ਾਈਨ ਆ।
ਆਹ ਇਹਦੀ ਨਾਲ ਆਹ ਇਹਦੀ ਸਲਵਾਰ ਹੈ ਜੀ ਨਾਲ ਦੀ ਗ੍ਰੇ। ਆਹ ਇਹਦਾ ਰਹਿ ਗਿਆ ਜੀ ਸੌਲ
ਸੋਲ ਨਹੀਂ ਸਟਾਲ ਜੀ।
ਸਟਾਲ। ਆਹ ਦੇਖੋ ਜੀ, ਆਹ
ਦੇਖੋ ਜੀ, ਨਿਊ ਲੁੱਕ ਚੀਜ਼ਾਂ ਆ ਰਹੀਆਂ ਜੀ। ਇਹ ਤਾਂ ਕਲਰ ਵੀ ਬਹੁਤ ਸੋਹਣਾ।
ਅੱਠ ਸੌ ਪੰਜਾਹ।
ਇੱਕ ਇਹ 'ਚ ਆ ਗਿਆ ਜੀ, ਆ ਮਸਟਰਡ ਦਾ ਕਲਰ ਹੈ ਨਹੀਂ ਇਹ,
ਇਹ ਹੈ ਤਾਂ ਮਾਸਟਰ ਜਿਹਾ ਟਾਈਪ ਤੇ, ਪਰ ਖਾਕੀ ਜਿਹਾ ਆ ਗਿਆ।
ਬਦਾਮੀ ਜਿਹਾ ਨਹੀਂ ਹੈਗਾ ਜੀ, ਮੈਂ ਬਦਾਮ ਜਿਹੇ ਵਾਂਗੂ ਹੁੰਦਾ ਇਹ।
ਹੂੰ ਆਹ ਸਲਵਾਰ ਵੀ ਦਿਖਾ ਦਿਆ ਕਰਦੀ ਪੂ ਨੀਚੇ ਵੀ ਆਹ ਰੰਗ ਦੀ।
ਲਓ ਜੀ, ਲਓ ਜੀ, ਨਵਾਂ ਕਲਰ ਆ ਜੀ, ਬਦਾਮੀ ਰੰਗ ਆ ਜੀ। ਬਦਾਮ ਕਲਰ ਬਹੁਤ ਰੇਅਰ ਆਉਂਦੇ ਜੀ, ਰੇਅਰ ਮਤਲਬ ਘੱਟ ਆਉਂਦੇ ਬਦਾਮੀ ਰੰਗ।
ਆਹ ਸਲਵਾਰ ਹੈ ਜੀ। ਆਹ ਲਓ ਜੀ,
ਇਹ ਕਲਰ ਤੁਹਾਨੂੰ ਕਿਸੇ ਕਿਸੇ ਭਾਅ ਮਿਲੂਗਾ ਇਹ।
ਬਹੁਤ ਸੋਹਣੀ ਚੀਜ਼ ਹੈ ਜੀ। ਆਹ ਲਓ ਜੀ, ਸਿਰਫ ਅੱਠ ਸੌ ਪੰਜਾਹ। ਬੁਰ ਨਹੀਂ ਆਉਂਦਾ ਜੀ, ਬਾਰ-ਬਾਰ ਕਹਿ ਰਹੇ ਹਾਂ।
ਆਹ ਦੇਖੋ, ਇਹ ਹੋਰ
ਆ ਗਿਆ ਜੀ ਮਹਿੰਦੀ, ਇਹਦੀ ਸਲਵਾਰ ਮਹਿੰਦੀ ਰਹੂਗੀ ਜੀ।
ਇਹ ਹੋਰ ਡਿਜ਼ਾਈਨ ਹੈ ਕਿਸਾਨ, ਇਹ ਹੋਰ ਡਿਜ਼ਾਈਨ ਦੇਖੋ ਜੀ।
ਇਹ ਹੋਰ ਡਿਜ਼ਾਈਨ ਹੈ।
ਰੇਟ ਸੇਮ ਹੀ ਅੰਮੀ ਜੀ, ਸਾਢੇ ਅੱਠ ਸੌ।
ਹਾਂ, ਰੇਟ ਸਾਢੇ ਅੱਠ ਸੌ।
ਇਹ ਮੈਂ ਫੋਟੋ ਖਿੱਚ ਲੈਣਾ।
ਇਹ ਆ ਗਿਆ ਜੀ ਮਹਿੰਦੀ ਕਲਰ।
ਦੇਖੋ ਕਿੰਨਾ ਤਕੜਾ ਇਹ 'ਤੇ ਪ੍ਰਿੰਟ ਆ।
ਬਹੁਤ ਸੋਹਣਾ ਕੱਪੜਾ ਵੀਰੇ। ਸੌਲਾਂ ਦੇ ਜਿਹੜੇ ਸਟਾਲ ਹੈ ਤੇ ਪੀਕੋ ਕੀਤੀ ਹੋਈ ਹੈ, ਕਿਸੇ ਤੇ ਬੁਰ ਨਹੀਂ ਆਉਂਦਾ, ਇਹ ਆਪਣੀ ਗਾਰੰਟੀ ਹੋਊ। ਆ ਮਹਿੰਦੀ ਰੰਗੀ ਦੀ ਸਲਵਾਰ ਦੀ ਭੂਹਾਂ ਦਿਖਾਇਆ ਕਰਦੀ। ਆਹ ਲਓ ਜੀ ਸਟਾਲ, ਰੂਹ ਖੁਸ਼ ਹੋ ਜੂ ਤੁਹਾਡੀ ਡਿਜ਼ਾਈਨ ਦੇਖ ਕੇ ਜੀ।
ਇਹ ਰਿਚ ਕਲਰ ਜੇ ਆ ਗਏ ਜੀ, ਤੁਸੀਂ ਪਾ ਕੇ ਐਵੇਂ ਨਹੀਂ ਕਹਿ ਸਕਦੇ ਗੂੜਾ ਲਾਈਟ ਆ, ਐਂ ਸਮਝ ਲਓ ਕਿਹੜਾ ਮਰਜ਼ੀ ਇਹਦਾ ਪਾ ਲਿਓ, ਉਹ 'ਤੇ ਜਾਜੂ ਕਲਰ ਇਹ।
ਹਾਂਜੀ, ਇੱਕ ਇਹਦੇ ਵਿੱਚ ਆ ਗਿਆ ਜੀ ਆ ਰਾਇਲ ਬਲੂ ਜਿਹਾ ਕਲਰ। ਇਹਦੀ ਬਾਟਮ ਦਿਖਾ ਦੀ ਦੀਪੂ।
ਆਹ ਦੇਖੋ, ਸੂਟ ਦੇਖੋ ਕਿੰਨਾ ਪਿਆਰਾ।
ਆਹ ਦੇਖੋ ਜੀ, ਰਾਇਲ ਬਲੂ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਆ। ਉਹ ਬਾਟਮ ਹੈ ਨੀਚੇ ਦੀ ਦਿਖਾ ਦੇ,
ਆਹ ਦੇਖੋ ਇਹਦਾ ਡਿਜ਼ਾਈਨ ਕਿੰਨਾ ਤਕੜਾ ਡਿਜ਼ਾਈਨ ਆ।
ਪੁੱਠਾ ਪਾਸਾ ਦਿਖਾਈ ਜਾਂਦੇ ਆ ਉਹ ਮੈਨੂੰ ਲੱਗਦਾ ਆਪਾਂ ਹਨਾ।
ਨਹੀਂ, ਇੱਕੋ ਹੀ ਬਸ
ਹਾਂ ਕਿ ਇੱਕੋ ਹੀ ਹੈ, ਮੈਨੂੰ ਤਾਂ ਆਹ ਪਾਸਾ ਸਿੱਧਾ, ਹਾਂ ਆਹ ਪਾਸਾ ਸਿੱਧਾ ਦੀਪੂ।
ਪੁੱਠਾ ਪਾਸਾ ਦਿਖਾਉਣ ਲੱਗ, ਮੈਂ ਵੀ ਸੋਚੀ ਨਾ ਮੈਂ ਢਿੱਲਾ ਜਿਹਾ ਕਿਉਂ ਲੱਗਦਾ ਆ।
ਹਾਂ ਸਿੱਧੇ ਗਲੇ ਜਿਹਾ ਬਣਿਆ ਹੋਇਆ ਨਾ।
ਆਹ ਦੇਖੋ ਜੀ ਕਿੰਨਾ ਤਗੜਾ।
ਇਹ ਰਾਇਲ ਰਾਇਲ ਬਲੂ ਜਿਹਾ ਵੀ ਵਾਲਾ ਡਾਰਕ ਜਿਹਾ ਨਹੀਂ ਹੈਗਾ, ਪਰ ਹੈ ਰਾਇਲ ਬਲੂ।
ਆਹ ਬਾਟਮ ਹੈ ਜੀ
ਆਹ ਦੇਖੋ ਜੀ ਸਟਾਲ ਇਹਨਾਂ ਦੇ ਪੂਰੇ ਟੌਪਰ ਦੇ ਸੂਟ ਹੈ, ਨਿਊ ਡਿਜ਼ਾਈਨਿੰਗ ਹੈ।
ਪਚੱਤਰ ਨਾ ਇਹ।
ਇਹ ਨੌ ਸੌ ਪਚੱਤਰ ਵਾਲੇ ਆ, ਨੌ ਸੌ ਪੱਚੀ ਵਾਲਾ ਇਹ ਦਿਖਾ ਦੇ, ਇੱਕੋ ਹੀ ਰਹਿ ਗਿਆ, ਵਿਕ ਗਿਆ। ਹਾਂ ਲਓ ਜੀ, ਹੁਣ ਤੁਹਾਨੂੰ ਦਰਸ਼ਨ ਕਰਵਾਉਣੇ ਆ।
ਆਪਾਂ ਮਾਣ ਨਹੀਂ ਕਰਦੇ ਜੀ, ਪਰ ਇੰਨੀ ਕਿ ਮਾਲਕ ਦੀ ਕਿਰਪਾ ਹੈਗੀ ਜਿੰਨੇ ਆਪਾਂ ਅਜੇ ਤੱਕ ਕੱਪੜੇ ਵੇਚੇ ਆ ਜੀ, ਜਿਹਦਾ ਆਪਾਂ ਉਹ ਕਿਹਾ ਨਾ ਕਿ ਚੀਜ਼ ਸਹੀ ਹੈ ਜੀ, ਵਧੀਆ ਚੀਜ਼ ਆ, ਉਹ ਇੱਕ ਕਸਟਮਰ ਦੀ ਵੀ ਕੰਪਲੇਂਟ ਨਹੀਂ ਹੈ ਕਿ ਚੀਜ਼ ਮਾੜੀ ਨਿਕਲੀ ਜਿਹੜੀ ਅਸੀਂ ਸਿਰਾ ਕਹੀ ਆ।
ਇਹ ਆ ਗਿਆ ਜੀ ਨੌ ਸੌ ਪੱਚੀ ਦਾ।
ਆਹ ਥ੍ਰੀ ਡੀ ਪ੍ਰਿੰਟ ਆ ਗਿਆ ਜੀ, ਤੁਹਾਨੂੰ ਜਦੋਂ ਤੁਸੀਂ ਪਾਓਗੇ ਤੁਹਾਨੂੰ ਐਂ ਲੱਗੂਗਾ ਜਿਵੇਂ ਅਸਲ 'ਚ ਫੁੱਲ ਬਣੇ ਹੁੰਦੇ ਇਹ 'ਚ।
ਆਹ ਲਓ ਜੀ, ਇਹਦੀ ਨਾਲ ਦੀ ਬਾਟਮ ਹੈ।
ਇਹ ਥ੍ਰੀ ਡੀ ਪ੍ਰਿੰਟ ਸੂਟ ਹੈ ਜੀ।
ਇਹ ਪਾਉਣ 'ਚ ਕੱਪੜੇ ਬਹੁਤ ਵਧੀਆ ਜੀ, ਇਹ ਇੱਕ ਹੀ ਬ੍ਰਾਂਡ ਦੇ ਆ ਜਾਂਦੇ ਆ ਜੀ। ਤੇ ਜਿਹੜਾ ਇਹਦਾ ਸੌਲ ਆ ਜਿਹਦੇ ਵਿੱਚ ਸੀਕੁਐਂਸ ਦਾ ਕੰਮ ਕੀਤਾ ਹੋਇਆ। ਆਹ ਲਓ ਜੀ, ਇਹਦੇ 'ਚ ਸ਼ਾਈਨਿੰਗ ਹੈ ਜੀ ਸਾਰੇ 'ਚ ਐ।
ਆਹ ਦੇਖੋ ਐਂ ਲੱਗਦਾ ਮੈਂ ਅਸਲੀ ਫੁੱਲ ਹੁੰਦੇ ਆ। ਇਹ ਥ੍ਰੀ ਡੀ ਪ੍ਰਿੰਟ ਵੱਜਦਾ ਜੀ।
ਆਹ ਦੇਖੋ ਜੀ, ਸੀਕੁਐਂਸ ਦਾ ਕੰਮ ਹੈ ਇਹਦੇ ਵਿੱਚ ਜੀ ਸਟਾਲ 'ਚ। ਇਹ ਰਹੂਗਾ ਜੀ ਨੌ ਸੌ ਪੱਚੀ ਦਾ। ਆਹ ਚੱਲ ਪਏ ਨੌ ਸੌ ਪਚੱਤਰ ਦੇ। ਇਹਨਾਂ 'ਚ ਵੇਟ ਹੈ ਨਹੀਂ ਜੀ ਕੱਪੜਿਆਂ 'ਚ, ਪਰ ਇਹ ਕੱਪੜੇ ਬਹੁਤ ਵਧੀਆ।
ਕੱਪੜਾ ਬਟਾ ਗਰਮ ਬਹੁਤ ਹੈ। ਇਸ ਸਮੇਂ ਵੀ ਤੁਸੀਂ ਬਣਵਾਏ ਇਹਦੇ ਨਾਲ ਦਾ ਨਾ ਇੱਕ
ਹੂੰ ਇਹ ਰਾਧਾ ਰਾਣੀ ਸੂਟ ਵੱਜਦਾ ਜੀ, ਨੀਚੇ ਇਹਦੇ ਰਾਧਾ ਰਾਣੀ ਬਣੀਆਂ ਹੋਈਆਂ। ਆ ਦੇਖੋ ਜੀ,
ਨਵੀਂ ਚੀਜ਼ ਹੈ ਜੀ ਇਹ ਮਾਰਕੀਟ 'ਚ।
ਹੂੰ ਆ ਦੇਖੋ ਜੀ, ਇਹ ਰਾਧਾ ਰਾਣੀ ਸੂਟ ਵੱਜਦਾ ਜੀ। ਆ ਦੇਖੋ ਜੀ, ਨਾਲ ਇਹਦੇ ਆ ਬਾਟਮ ਹੈ ਬਹੁਤ ਵਧੀਆ ਬਹਿ ਗਈ। ਇਹਦੇ ਵਿੱਚ ਨਾ ਜੀ ਆਹ ਮਤਲਬ ਰਾਣੀਆਂ ਜੀਆਂ ਲੈ ਲਓ, ਲਾ ਲਓ ਬਣੀਆਂ ਹੋਈਆਂ, ਰਾਧਾ ਲਾ ਲਓ, ਕੁਛ ਵੀ ਹੈ, ਜਿਵੇਂ ਉਹ ਕਹਿ ਦਿੰਦੇ ਆਪਾਂ ਤਾਂ ਉਵੇਂ ਹੀ ਆ ਵੀ। ਆਹ ਦੇਖੋ ਜੀ, ਨੱਚਦੀਆਂ ਹੋਈਆਂ ਕਿਵੇਂ ਲਾ ਲਓ, ਪਰੀਆਂ ਲਾ ਲਓ, ਰਾਣੀਆਂ ਲਾ ਲਓ, ਜੋ ਮਰਜ਼ੀ ਲਾ ਲਓ ਜੀ।
ਦੇਖੋ ਕਿੰਨੀਆਂ ਘੈਂਟ ਹੈ ਜੀ, ਐਂ ਲੱਗਦਾ ਮੇਰਾ ਸਟਾਲ ਥੱਲੇ ਹੋਏ ਇਹਦੇ।
ਇਹਦਾ ਸਟਾਲ ਕਿੱਧਰ ਗਿਆ ਦੀਪੂ? ਤੇ ਬਹੁਤ ਸੋਹਣਾ ਸੂਟ ਹੈ ਜੀ।
ਨੌ ਸੌ ਪੱਚੀ ਪਝੱਤਰ 'ਚ ਨਾ,
ਹਾਂਜੀ,
ਨੌ ਸੌ ਪਝੱਤਰ।
ਆਹ ਲਓ ਜੀ ਨੌ ਸੌ ਪਚੱਤਰ 'ਚ ਬਹੁਤ ਸੋਹਣੀ ਲੁੱਕ ਹੈ ਜੀ। ਹਾਂਜੀ, ਇਹ ਨੌ ਸੌ ਪਚੱਤਰ 'ਚ ਇੱਕ ਇਹਦੇ ਵਿੱਚ ਕਲਰ ਹੈ ਜੀ ਨੇਵੀ ਬਲੂ। ਇਹ ਨੌ ਸੌ ਪਚੱਤਰ 'ਚ ਚੱਲਣਗੇ। ਇਹਨਾਂ ਦੇ ਨੀਚੇ ਰਾਣੀਆਂ ਜੀਆਂ ਜਿਹੜੀਆਂ ਬਣੀਆਂ ਹੋਈਆਂ, ਰਾਧਾ ਬਣੀਆਂ ਕਿ ਰਾਣੀਆਂ, ਪਤਾ ਨਹੀਂ, ਜਿਵੇਂ ਕੱਪੜਿਆਂ ਦਾ ਨਾਂ ਲੈ ਦਿੰਦੇ ਆ ਜੀ।
ਆ ਲਓ ਜੀ, ਆਹ ਥੱਲੇ ਉਹ ਖਿਲਾਰ ਜੀ।
ਆਹ ਦੇਖੋ,
ਇਹ ਆ ਗਿਆ ਜੀ ਨੇਵੀ ਬਲੂ, ਏ ਕੇ ਬ੍ਰਾਂਡ ਦੇ। ਕੱਪੜੇ 'ਚ ਵਜਨ ਹੈ ਨਹੀਂਗਾ ਤੇ ਪਰ ਕੱਪੜਾ ਗਰਮ ਹੈ ਜੀ, ਗਰਮ ਸੂਟ।
ਇਹਦੀ ਡਿਜ਼ਾਈਨਿੰਗ ਬਹੁਤ ਹੈਵੀ ਹੈ ਨਾ, ਦੇਖਣ 'ਚ ਐਂ ਲੱਗਦਾ ਤਾਂ ਬੜਾ ਭਾਰਾ ਹੈ,
ਹਾਂ, ਬਾਜ਼ਾਰ 'ਚ ਇਹ ਤੇਰਾਂ ਚੌਦਾਂ ਸੌ ਦਾ ਤੇ ਅਸੀਂ ਦੇ ਰਹੇ ਹਾਂ ਸਿਰਫ ਨੌ ਸੌ ਪਚੱਤਰ ਦਾ ਜੀ। ਕੱਢ ਕੇ ਦੇਖ ਲਓ, ਸਰਚ ਮਾਰ ਕੇ ਦੇਖ ਲਿਓ।
ਦੇਖਣ 'ਚ ਤਾਂ ਐਂ ਲੱਗਦਾ ਬੜਾ ਨਜਾਇਜ਼ ਹੈਵੀ ਸੂਟ ਹੈ, ਇਹਦੇ ਵਰਗਾ ਕੋਈ ਨਿੱਕਰ ਸੂਟ ਹੀ ਨਹੀਂ ਹੋਣਾ।
ਇੱਕ ਇਹਦੇ ਵਿੱਚ ਆ ਗਿਆ ਜੀ ਆਹ ਕਲਰ
ਚੌਲ ਤੁਸੀਂ ਖਾਂਦੇ
ਪਈ ਆ ਥੋੜ੍ਹੀ ਨਾ।
ਖਾਓਗੇ ਤੁਸੀਂ? ਮੈਂ ਖਾਣਾ, ਥੋੜ੍ਹੇ ਭੁੱਖ ਲੱਗੀ ਪਈ, ਢਿੱਡ ਗੁੜੂ ਗੁੜੂ ਕਰੀ ਜਾਂਦਾ।
ਆ ਲਓ ਜੀ, ਇੱਕ ਇਹਦੇ 'ਚ ਹੈਗਾ ਮਸਟਰਡ ਕਲਰ ਤੇ ਆ ਸਟਾਲ ਇਹਦਾ ਉਵੇਂ ਹੀ ਹੈ ਜੀ, ਖੁੱਲ੍ਹਾ ਡੁੱਲਾ।
ਆਹ ਦੇਖੋ,
ਦੀਪਕ ਕੋ ਮਸਟਰਡ ਚੱਕੀ, ਕਸ਼ਮੀਰੀ ਇੱਕ ਰਹਿ ਗਿਆ, ਫਿਰ ਉਹਦੀ ਕਿੱਥੇ ਅੱਡ ਵੀਡੀਓ।
ਆਹ ਦੇਖੋ ਜੀ ਕਸ਼ਮੀਰੀ ਵਰਕ ਜੀ,
ਆਹ ਸਿੱਖੋ ਜੀ, ਮੋਟਾ ਕਸ਼ਮੀਰੀ ਵਰਕ ਆਪਣੇ ਕੋਲ। ਇਹ ਸੂਟ ਅੱਠ ਸੌ ਪੰਜਾਹ ਵਾਲਿਆਂ 'ਚੋਂ ਪਿਆ ਜੀ।
ਸਾਢੇ ਅੱਠ ਸੌ ਰੇਟ ਹੈ ਜੀ, ਸਿੰਗਲ ਸੂਟ ਹੀ ਰਹਿ ਗਿਆ ਜੀ।
ਹਾਂਜੀ,
ਇਹ ਆਈ ਸੀ ਘੱਟੋ ਘੱਟ ਕਿੰਨੇ ਸੂਟ ਆਏ ਸੀ ਮੰਮੀ ਇਹ
ਉਹ ਤਾਂ ਬੜੇ ਆਏ ਸੀ, ਵਿਕ ਗਏ, ਹੁਣ ਦੁਬਾਰੇ ਨਹੀਂ ਮਿਲਦੇ ਇਹ।
ਦੁਬਾਰੇ? ਇਹ ਆਪਣੇ ਕੋਲ ਇਕੱਲਾ ਸਿੰਗਲ ਸੂਟ ਰਹਿ ਗਿਆ ਜੀ। ਦੁਬਾਰੇ
ਇਹਦੇ ਵਰਕ ਹੈ ਜੀ ਸਾਰੇ ਤੇ ਕਸ਼ਮੀਰੀ ਵਰਕ ਹੈ ਤੇ ਗਲੇ ਦੇ ਵੀ ਕਸ਼ਮੀਰੀ ਵਰਕ ਹੈ ਜੀ।
ਇਹ ਅਸੀਂ ਦੁਬਾਰੇ ਆਰਡਰ ਮੰਗਵਾਇਆ ਸੀ, ਬਟ ਪਿੱਛੋਂ ਮਿਲ ਨਹੀਂ ਰਹੇ ਜੀ।
ਇਹ ਆਹ ਇਹਦਾ ਸਟਾਲ ਹੈ ਜੀ।
ਜਿੱਥੋਂ ਆਉਂਦੇ ਆ, ਮਤਲਬ ਜਿਹੜੀ ਕੰਪਨੀ 'ਚ ਆਉਂਦਾ ਜੀ, ਕੰਪਨੀ ਬੰਨੀ ਨਹੀਂ ਆ ਰਹੇ ਇਹ।
ਹਾਂ ਲਓ ਜੀ, ਆਹ ਇਹਦਾ ਸਟਾਲ ਹੈ ਕਸ਼ਮੀਰ, ਇਹ ਅੱਠ ਸੌ ਪੰਜਾਹ ਤੇ ਅਸੀਂ ਬਾਟਮ ਇਹਦੀ ਇੱਥੇ ਜੇ ਧਰੀ ਤੇ ਸੀ ਆ ਪਈ।
ਇਹ ਸਿੰਗਲ ਸੂਟ ਹੈ ਜੀ, ਇਹਦੀ ਬਾਟਮ ਆਹ ਦੇਖੋ।
ਮੋਟਾ ਸੂਟ ਹੈ ਜੀ, ਵਧੀਆ ਸਰਦੀ ਵਾਲਾ। ਤੇ ਬਾਕੀ ਅਸੀਂ ਨਾ ਉਹ ਨਹੀਂ ਕਰਦੇ ਜੀ, ਅਸੀਂ ਸ਼ਿਪਿੰਗ ਵਿੱਚ ਨਹੀਂ ਲਾਉਂਦੇ, ਸ਼ਿਪਿੰਗ ਸਾਡੀ ਅੱਡ ਹੁੰਦੀ ਹੈ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਜਿਹੜਾ ਇਹ ਦਸ਼ਮੇਸ਼ ਨਗਰ ਹੈ ਜੀ, ਇਹ ਬੱਸ ਅੱਡੇ ਦੇ ਮਗਰ ਆ ਜਾਂਦਾ, ਬਾਜ਼ਾਰ 'ਚ ਨਹੀਂ ਆਉਂਦਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਸਾਡੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ।